ਬਣਾਈ, ਠੀਕ ਹੈ?
ਠੀਕ ਹੈ।
ਹਾਂ, ਨੂਬੜੇ ਨੂਬੜੇ ਨਹੀਂ ਸੀ, ਪਤਾ ਕੀ ਗੱਲ ਹੈ, ਤੈਨੂੰ ਭੁੱਲ ਗਿਆ ਸੀ ਫਿਨਿਸ਼ ਕਰਨਾ ਤੇ ਮੈਂ ਦਵਾ ਦਵਾ ਇਹਨੂੰ ਪੈਕ ਕਰਤਾ, ਉਹ ਅਸੀਂ ਜ਼ੋਨ 'ਚ ਹੀ ਮਰ ਗਏ, ਤੁਸੀਂ ਨਹੀਂ ਮਾਰਿਆ ਸਾਨੂੰ।
ਹਾਂ।
ਲਾਸਟ ਮੈਚ ਆਇਆ ਹੁਣ, ਲਾ ਲਾ, ਬਣਾ ਲਾ, ਵੱਡਾ ਬੈਲੀ ਬਣਦਾ ਦਾ।
ਬੰਦੇ ਨੂੰ,
ਲਾਈ ਬਣਾਈ ਨਾ, ਖੜ ਜਾ।
ਬਣਾ ਲਾ, ਬਣਾ ਲਾ।
ਆਪਣੇ ਬੰਦੇ ਨੂੰ ਬੁਲਾ ਜਿਹੜਾ ਉਹੀ, ਫੇਰ ਦੁਬਾਰਾ ਚੋਲੇ ਦੇਵਾਂਗੇ। ਹੋਰ ਕਿਸੇ ਨੂੰ ਬੁਲਾ।
ਕੱਲਾ ਓਮ ਦਾ ਲਾਉਂਗੇ, ਓਮ ਦਾ, ਕੱਲਾ ਓਮ ਦਾ।
ਨਾ ਨਾ, ਮੈਨੂੰ ਨਹੀਂ ਓਮ ਚਲਾਉਣੀ, ਸਿੱਧਾ ਚੱਲ ਤੂੰ। ਉਹ ਲਿਆਇਆ, ਚਲੋ ਵੀ ਮੈਂ ਚਲਾਤਾ, ਦੇਖਦੇ ਆ ਕੀ ਬਣਦਾ।
ਨੂੰ ਬਣ ਲੱਗਦਾ
ਚੱਲਦਾ ਚੱਲ ਪਿਆ ਮੈਚ ਆਪਣਾ ਆ, ਨਜ਼ਾਰਾ ਆ ਜਾਊਗਾ, ਨਜ਼ਾਰਾ ਖੇਡਣ ਦਾ।
ਇਹ ਰਾਤ ਗੱਲ ਕਰ ਗਿਆ ਤਾਂ। ਈਗਲ ਨਹੀਂ ਆਈ, ਈਗਲ ਡੈਗਰ ਲਾ
ਹੂੰ ਚੱਲ ਬਾਈ, ਦੇਖਦੇ ਆ ਕੀ ਬਣਦਾ।
ਹੋਲੇ ਬਾਲੇ।
ਆਪਾਂ ਫੇਵਰੇਟ ਆਪਣੀ ਗੱਲ ਚੱਕੀ ਏਕੇ, ਇੱਕ ਚੱਕੀ ਆ UMP, ਤੇ ਫਿਰ ਆਪਾਂ ਚੱਕਦੇ ਆ ਹੈਲਮੈਟ, ਕੱਢਾਂਗੇ ਚੱਬਾ ਜੋ ਕੀ ਗਲੂਰ।
ਚੱਕ ਲਈ, ਚੱਕ ਲਈ।
ਚੱਲ,
ਬਸ ਨਹੀਂ ਗਈ।
ਮੈਂ ਘੱਟ ਹੀ ਗਲੂਬਰਾ ਲਾਉਣਾ ਦੋਸਤੋ, ਤੇ ਮੈਨੂੰ ਤਾਂ ਘੱਟ ਹੀ ਆਉਂਦੀਆਂ, ਮੈਨੂੰ ਤਾਂ ਪੰਜਵਾਂ ਦਿਨ ਆ ਹਜੇ ਖੇਡਦੇ ਨੂੰ।
ਜ਼ਮੀਨ ਲਾਉਂਦਾ
ਆਹਾ ਹਾ ਹਾ ਹਾ, ਉਹਨੂੰ ਪਤਾ ਵੀ ਪਹਿਲੇ ਹੀ ਧਰ ਦਿੰਦਾ। ਉਹ ਬਣ ਗਿਆ, ਉਹ ਬਣ ਗਿਆ, ਉਹ ਬਣ ਗਿਆ, ਬੁੱਕਮ ਬਣ ਗਿਆ, ਬੁੱਕਮ।
ਬੁਕਮ। ਰਿਵਾਈਵ ਕਰੀ ਇੱਧਰ ਆ ਕੇ। ਹਰ ਤਰ੍ਹਾਂ ਵਧੀਆ, ਬਸ ਰਹਿਣ ਦੇ ਰੋ, ਸਾਈਡ ਤੇ ਪੈਕ ਹੋ ਜਾਣਾ ਜਲਦੀ।
ਆ ਕਿੱਧਰੋਂ ਆ ਗਿਆ ਵਾ?
ਪਤਾ ਨਹੀਂ
ਉਹ ਮਾਰਤਾ ਉਹ ਮੈਨੂੰ ਤਾਂ, ਉਹ ਬਣੇ ਫਿਰਦੇ ਆ ਯਾਰ। ਮਾਰ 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 ਮਾਰ।
Double takedown.
ਕੋਈ ਗੱਲ ਨਹੀਂ, ਚੱਲ ਪਹਿਲਾ ਮੈਚ ਆ ਹਜੇ, ਕੋਈ ਗੱਲ ਨਹੀਂ। ਇਹ ਉਹ ਨਾ ਬਣਨ, ਆਪਣੇ ਕੋਲੇ ਹੈ ਨਹੀਂ ਸਿਸਟਮ ਯਾਰ ਆਹ। ਉਹ ਥੋੜਾ ਜਿਹਾ ਇਹ ਪ੍ਰੋ ਬੰਦੇ ਆ ਤਾਂ ਕਰਕੇ ਨਾ ਆਪਣੇ ਕੋਲੇ ਹੈ ਨਹੀਂ ਆਹ ਸਿਸਟਮ ਹਜੇ, ਹੌਲੀ ਹੌਲੀ ਆ ਜਾਊਗਾ।
ਕੀ
ਆਹ ਘੁੰਮਣ ਜਿਹੇ ਵਾਲਾ ਲਾਲ ਜਿਹਾ ਇੱਕ, ਫਿਰ ਤੂੰ ਬਣਦਾ ਕਿਉਂ ਨਹੀਂ ਹੁੰਦਾ ਯਾਰ?
ਹੈਗਾ ਮੇਰੇ ਕੋਲ? ਉਹ ਦੂਜਾ ਲਾਇਆ ਮੈਂ, ਦੂਜਾ ਕਰੈਕਟਰ ਲਾਇਆ।
ਕਰੈਕਟਰ ਕਿਹੜਾ? ਇੱਕ ਤਾਂ ਯਾਰ ਉਸਤਾਦ ਯਾਰ ਗੰਨਾਂ ਚੱਕਣੀਆਂ ਭੁੱਲ ਗਏ, ਗੰਨ ਲੈ ਲਈਏ। ਚੱਕ ਆਪਣੀਆਂ ਫੇਵਰੇਟ ਗੰਨਾਂ ਚੱਕ ਲਈਆਂ।
MP40 ਚੱਕੀ।
MP ਉਂਪੀ ਨਹੀਂ ਚੱਕਦੇ ਆਪਾਂ, ਸਿੱਧੀਆਂ ਚੱਕਾਂਗੇ ਬਾਡੀ ਸ਼ਾਟ ਵਾਲੀਆਂ। ਚੱਲ ਵੀ,
ਤੇ ਫਿਰ ਤੂੰ ਬੋਡੀ ਵਾਲਾ ਚੱਕ। ਉਹਦਾ ਬੰਦਾ ਤਾਂ ਦੇਖਦੀ ਨਹੀਂ। ਉਹ ਤੇ ਬੁਕਮ ਦੂਜੀ ਐਸ ਬੜੀ ਚਲਾਉਂਦਾ। ਮੈਂ ਮੈਡੀਕਲ ਵੀ ਲਾਉਂਦਾ। ਕਿੱਥੇ ਬੰਦਾ?
ਉਹ ਤੇਰੀ ਨੂੰ ਦੱਸ ਕਿੱਧਰ ਗਿਆ?
ਆ ਗਿਆ ਨਾ ਦਾ
ਵੈਰੀ ਗੁੱਡ।
ਅਮੋਟ ਦਿਖਾਣਾ ਆ ਅਮੋਟ।
ਸ਼ਾਬਾ ਸ਼ਾਬਾ, ਗੁੱਡ ਪਲੇਅਰ। ਕਿਵੇਂ ਵਧੀਆ ਪਲੇਅਰ ਆ ਉਹਦੇ ਨਾਲ ਹਨਾ, ਸਿਰਾ ਹੈ ਨਾ ਕਰਨਾ ਇਹ।
ਮੇਰੇ ਤਿੰਨ ਲੈਵਲ ਹੈ ਇਹਦੇ ਵਿੱਚ। ਮੈਂ ਪਹਿਲਾਂ ਬਹੁਤ ਚਲਾਉਂਦਾ ਸੀ, ਹੁਣ ਵੀ ਚਲਾਉਣਾ।
ਉਹ ਬਣਿਆ ਬੈਠਾ ਮੱਛਰ ਮੈਨੂੰ ਲੱਗਦਾ ਹੈ।
ਨਾ ਨਾ ਨਾ, ਆ ਚੱਲਦੀ ਇੱਧਰ, ਚੱਲਦਾ ਇੱਧਰ ਆ ਕੇ ਇੱਧਰ ਆ, ਇੱਧਰ ਕਿੱਥੇ ਆ?
ਹਾਂ,
ਉਹ ਦੇ
ਕਿੱਥੇ ਕਿੱਥੇ ਕਿੱਥੇ?
ਇੱਕ ਨੂੰ ਬੜਾ ਟਾਈਮ ਚਾਰ ਨੂੰ ਇੱਕ ਹਰਮਨ ਗਿਆ।
Double takedown.
ਤੂੜੀਆਂ ਬਣ ਗਿਆ ਸੀ, ਸਿੱਧਾ ਹੈਡ ਸ਼ਾਟ ਵੱਜਿਆ।
ਮੈਂ ਦੋਨੇ ਪਾਸੇ ਘੁਮਾਤਾ ਚੌਟ ਵਿੱਚ, ਤੈਨੂੰ ਵੀ ਕਵਰਿੰਗ ਦਿੱਤੀ।
ਫਿਰ ਮੈਂ ਮਾਰਿਆ, ਤੂੰ ਤੇ ਥੋੜਾ ਤੂੰ ਕੱਲਾ ਕਵਰਿੰਗ ਦਿੱਤਾ।
ਦੇਖ ਲੈ,
ਇੱਧਰ ਗਿਆ, ਇੱਧਰ ਆ ਜਾ ਮੇਰੇ ਪਿੱਛੇ। ਹਾਂ, ਇੱਧਰ ਕਿੱਥੇ ਆ? ਇੱਧਰੋਂ ਨਾ ਆ।
ਉੱਪਰ ਨਾ ਚੜ ਜੇ। ਹੈ ਇਹਦਾ ਨੂਬੜੀ ਆ ਉਹ, ਉੱਤੋਂ ਲੁਕ ਲੁਕ ਕੇ ਮਾਰਦੇ ਆਪਾਂ ਨੂੰ।
ਇੱਧਰ ਆ ਜਾ,
ਉਹ ਆ ਗਿਆ, ਉਹ ਆ ਗਿਆ, ਇੱਧਰ ਆ ਜਾ, ਇੱਧਰ ਆ ਜਾ। ਉਹ ਆ ਗਿਆ, ਉਹ ਆ ਗਿਆ, ਉਹ ਆ ਗਿਆ।
ਇੱਧਰ। ਤੂੰ ਨਾ ਮਾਰੀ, ਤੂੰ ਨਾ ਮਾਰੀ।
ਨਹੀਂ ਮਾਰਦਾ ਮੈਂ, ਗਲੋਬਲ ਲਾ ਲਈ ਮੂਰੇ।
ਹੈਡ ਸ਼ਾਟ ਪਿਆ ਵਾਲਾ ਪੜਾ, ਹੈਡ ਸ਼ਾਟ ਵਾਲਾ ਪੜਾ ਪਿਆ।
ਓਹੋ,
ਤੂੰ ਆ ਮੇਰੇ ਕੋਲ।
ਆ ਜਾ, ਆ ਜਾ, ਜਲਦੀ ਆ। ਉਹ ਮਾਰਤਾ, ਵੈਰੀ ਗੁੱਡ ਓਏ।
ਇੱਕ ਨੂੰ ਤੂੰ ਮਾਰਤਾ ਸੀ,
ਚੈਟ,
ਹੁਣ ਦਿੱਤੀ ਮੈਂ।
ਹੁਣ ਕਿਵੇਂ ਨਜ਼ਾਰਾ ਆਈ ਜਾਂਦਾ ਦੋਸਤੋ। ਜਲਦੀ ਜਲਦੀ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਮਜ਼ਾ ਆ ਗਿਆ ਖੇਡਣ ਦਾ ਬਾਈ, ਮਜ਼ਾ ਬਹੁਤ ਜ਼ਿਆਦਾ। ਜਲਦੀ ਗਲੂਬਲ ਘੱਟ ਹੀ ਲਾਉਣਾ ਹਨਾ, ਆਈ ਆ ਫਿਰ ਕੰਮ। ਅਸੀਂ ਤਾਂ ਪਬਜੀ ਤੋਂ ਸਿੱਖੇ ਹੋਏ ਆ ਪਹਿਲਾਂ, ਫ੍ਰੀ ਫਾਇਰ ਹੁਣ ਖੇਡਣ ਲੱਗੇ ਆ।
ਪਬਜੀ ਪਬਜੀ ਦਾ ਕੀ ਦਿਖਾ
ਮੈਂ ਖੇਡਦਾ ਤਾਂ ਨੂਬੜਿਆਂ ਵਾਂਗੂ ਹੀ ਆ। ਓਏ, ਇਹ ਤੇ ਨਾ ਲਾਇਆ ਕਰ, ਮਰਵਾ ਦੇਗਾ ਕਦੇ।
ਇਹ ਤੇ
ਗਲੂਬਲ ਤੇ ਗਲੂਬਲ ਨਾ ਚੇਪਿਆ ਕਰ, ਥੱਲੋਂ ਲੱਤਾਂ ਦਿਸਣ ਲੱਗ ਜਾਂਦੀਆਂ।
ਆ ਜਾ।
ਚੱਲ ਚੱਲ ਚੱਲ।
ਉਹ ਸੀ
ਕਿੱਥੇ?
ਮੈਂ ਗਿਆ।
Very good.
Head shot ਵਾਲਾ ਪੜਾ ਪਿਆ।
First Doom.
ਜਾ ਮੈਂ ਅੱਗੇ ਆ, ਅੱਗੇ ਅੱਗੇ ਅੱਗੇ।
ਉਹ ਆ ਗਿਆ, ਆ ਗਿਆ, ਆ ਜਾ, ਆ ਜਾ ਮੇਰੇ ਕੋਲ, ਆ ਮੇਰੇ ਕੋਲ। ਹਾਂ ਵੀ
Double takedown.
ਭੱਜ ਗਿਆ ਲੱਗਦਾ।
ਨਹੀਂ ਭੱਜਿਆ, ਗਲੋਬਲ ਲਾਤੀ ਸੀ ਉਹਨੇ।
ਅੱਛਾ,
ਭੱਜ ਕੇ ਫੇਰ ਆਪਾਂ ਚੜਾਵਾਂਗੇ। ਉਹ ਭੱਜ ਕਿਉਂ ਗਿਆ?
ਆ ਨਜ਼ਾਰਾ ਆਈ ਜਾਂਦਾ ਤਾਂ ਜਲਦੀ ਜਲਦੀ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ।
ਜਾਣ ਕੇ ਬਹਾਨੇ ਮਾਰ ਦੂਗਾ ਬਾਹਰ।
ਜੀ
ਹੁਣ ਆਂਦਾ ਚੱਲ।
ਮੂਰੇ ਮੂਰੇ ਗਲੂਬਲਾ ਲਾਈ ਚੱਲਿਆ ਕਰ ਤੂੰ। ਕਿੱਥੇ ਆ, ਕਿੱਥੇ ਕਿੱਥੇ ਕਿੱਥੇ?
ਹੋ ਗਿਆ, ਗਲੂਬਰ ਨਹੀਂ ਲੱਗੀ ਇਹਦੇ ਪਿੱਛੇ।
ਠੀਕ ਠੀਕ ਹੈ, ਠੀਕ ਹੈ।
ਦੂਜਾ ਨਾ ਜੇ ਪਿੱਛੋਂ ਮਾਰੂ ਉਹ।
ਪਿੱਛੋਂ ਨਿਗਾਹ ਰੱਖਦਾ ਮੈਂ।
ਗਲੂਬਰ ਲਾਤੀ। ਤੂੰ ਪਿੱਛੇ ਨਿਗਾਹ ਨਾ ਕਰ। ਕਰੀਏ ਰਸ਼। ਆ ਗਿਆ, ਆ ਗਿਆ, ਆ ਗਿਆ, ਗਲੂਬਰ ਦੇ ਪਿੱਛੇ
ਓਏ ਓਏ, ਨੋ ਕਰਤਾ, ਮਾਰੀ ਮਾਰੀ, ਨੋ ਕਰਤਾ, ਮੈਨੂੰ ਮਾਰ ਦੇ।
ਗਿਆ।
ਜਲਦੀ ਆ ਜਾ, ਗਲੂਬਲ ਲਾ ਦੇ ਵਿਚਾਲੇ ਆ ਕੇ ਭੱਜ ਕੇ।
ਖੜ ਜਾ, ਮੈਂ ਤੈਨੂੰ ਇਹਨੂੰ ਮਾਰ ਕੇ ਕਿੱਥੇ ਆ, ਕਿੱਥੇ ਆ,
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਮੈਨੂੰ ਮਾਰੀ ਜਾਂਦਾ, ਮਾਰਨਾ ਦਬਾ ਦਬ ਗਲੂਬਲ ਭੰਨ ਕੇ।
ਕਿੱਥੇ ਆ?
ਓਏ ਉਹ ਸੀ, ਉਹ ਸੀ, ਆ ਗਿਆ, ਆ ਗਿਆ ਇੱਧਰ, ਆ ਸੀ, ਆ ਸੀ, ਆ ਸੀ, ਆ ਸੀ, ਹਾਂ ਹਾਂ, ਪਿੱਛੋਂ ਪਿੱਛੋਂ ਜਾ, ਪਿੱਛੋਂ ਪਿੱਛੋਂ ਜਲਦੀ।
ਅੱਛਾ, ਇੱਧਰ ਆ, ਪਿੱਛੇ ਜਾ ਮੈਂ।
ਵੈਰੀ ਗੁੱਡ ਓਏ, ਸ਼ਾਬਾਸ਼, ਜਿੱਤ ਗਏ ਬਾਈ ਓਏ।
Double takedown.
ਜਲਦੀ ਜਲਦੀ ਸਬਸਕ੍ਰਾਈਬ ਕਰ ਦੋ ਮੈਚ। ਤੇ ਹਰਮਨ ਕਹਿੰਦਾ ਮੈਂ ਤਗੜਾ ਪਲੇਅਰ ਹਾਂ। ਤੇ ਆਪਣਾ ਨੂੰ ਅੱਜ ਹੈਗਾ ਪੰਜਵਾਂ ਦਿਨ ਤੇ ਦੇਖਦੇ ਆ ਕੀ ਬਣਦਾ ਮੈਚ ਦਾ। ਤੂੰ ਅੱਗੇ ਆ, ਤੂੰ ਅੱਗੇ ਆ। ਹਾਂ, ਮੈਂ ਪਿੱਛੋਂ ਕਵਰਿੰਗ ਸਹੀ ਦਿੰਨਾ।
ਆਇਆ।
ਓਏ ਖੜ ਜਾ, ਖੜ ਜਾ, ਖੜ ਜਾ, ਕਾਹਲੀ ਨਾ ਕਰ, ਕਾਹਲੀ ਨਾ ਕਰ, ਕਾਹਲੀ ਖੜ ਜਾ।
ਤੂੰ ਸਟੈਪ ਆਈ ਜਾਂਦੇ ਤੇਰੇ ਤੇ। ਆ ਗਿਆ, ਆ ਗਿਆ, ਇੱਧਰ ਆ। ਮਾਰ ਦੇ ਆਪੇ ਨੂੰ। ਕਿੱਥੇ ਬੰਦਾ?
ਆ ਗਿਆ।
ਓਏ, ਆ ਤਾਂ ਭੱਗ ਗਿਆ ਬੰਦਾ।
ਹੂੰ,
ਆ ਹਰਮਨ ਦਾ ਬੰਦਾ ਕਿੱਥੇ ਭੱਗ ਗਿਆ?
ਉਹ ਜਾਣ ਕੇ ਇਹਨੂੰ ਭਜਾਈ ਫਿਰਦਾ।
ਨਾ।
ਉਹ ਵੀ ਭੱਜ ਗਿਆ ਮੈਨੂੰ ਲੱਗਦਾ, ਹਨਾ?
ਨਾ।
ਹੈ ਉਹ ਦੇ ਹਰਮਨ ਹੀ ਆ ਕਿ ਹੋਰ ਆ ਇਹ?
ਨਾ ਨਾ। ਆ ਗਿਆ ਪਿੱਛੋਂ। ਮਾਰ, ਬਾਲਾ ਟਾਈਮ ਜਾ, ਮਾਰ, ਮਾਰ ਇਹਨੂੰ।
ਉਹ ਗਲੂਬਲ ਲਾਤੀ,
ਉਹ ਵੀ ਮਾਰ, ਮਾਰ। ਹੋ ਗਿਆ, ਮਰਵਾ ਵੀ ਹੋ ਗਿਆ।
ਨੀਤੂ, ਤੂੰ
ਖੜ ਜਾ।
ਆਲੂ ਵਾਲਾ ਖਾ ਲੇਗਾ?
ਹਾਂ, ਮੈਂ ਨਹੀਂ, ਮੈਂ ਤਾਂ ਹੋਰ ਕੋਈ ਸਮਝੀ ਨਾ।
ਹੋਰ ਕੀ ਖਾਣਾ? ਭੁਰਜੀ ਬਣਾ ਕੇ ਦਵਾਂ?
ਹਾਂ।
ਹੂੰ, ਦੱਸ ਦੇ।
ਹਾਂ, ਉਹ ਬਹੁਤ ਟਾਈਮ ਜਾ, ਬਹੁਤ ਹੈ, ਰਵਾ ਕਰ ਦੇ। ਚੜ ਜਾ ਤੂੰ ਤਾਂ। ਮਾਰ, ਮਾਰ, ਚੜ ਜਾ। ਬਹੁਤ ਡੈਮੇਜ ਬਹੁਤ ਕਰਨਾ। ਇਧਰੋਂ ਆਊਗਾ, ਮਾਰਨਾ।
ਉਹ ਲਾਤੀ ਗਲੂਬਲ।
ਤੂੰ ਪੰਨ ਗਲੂਬਰ ਹੈ ਤਾਂ ਪੰਦਾ ਕਿਉਂ ਨਹੀਂ?
ਖੜ ਜਾ, ਇੱਧਰੋਂ ਜਾਨਾ ਯਾਰ, ਰੌਲਾ ਨਾ ਪਾ।
ਇਧਰ ਕੰਦਾ।
ਹੈਂ, ਹੁਣ ਫਿਰ
ਹੁਣ ਮੈਂ ਖੇਡਾਂ ਹੈ।
ਖੜ ਜਾ ਯਾਰ, ਕੋਈ ਨਾ, ਹਰ ਗਏ ਦਾ।
ਉਧਰ ਮੁੰਨ ਕਚੋਣ, ਉਧਰ ਭੱਜਾ, ਉਧਰ ਭੱਜਾ ਵੇ ਆ, ਉਧਰ ਭੱਜਾ। ਆ ਨਾ ਲਾ ਲੈ
ਗਲੂਬਲ ਕੀ ਲਾਉਣੀ ਆ ਯਾਰ, ਹਾਏ ਓਏ।
ਗਿੱਲਾ।
Down.
ਕੋਈ ਨਾ, ਚੱਲ
ਆਪਣੇ ਤਾਂ ਪੰਜ ਆ ਉਹਨਾਂ ਦੇ।
ਆਪਣੇ ਉਹਨਾਂ ਦੇ ਦੋ ਆ, ਕੋਈ ਗੱਲ ਨਹੀਂ ਬਾਈ। ਬਹੁਤ ਸਿਰਾ ਮੈਚ ਲੱਗਿਆ, ਨਜ਼ਾਰਾ ਆ ਗਿਆ।
ਚੱਲ
ਤੂੰ ਆ ਅੱਗੇ।
ਲੈ ਵੀ ਮਿੱਤਰੋ, ਬਣ ਗਿਆ ਮੈਚ, ਬਣ ਗਿਆ ਮੈਚ। ਹਜੇ 5-2 ਦਾ ਮੁਕਾਬਲਾ ਚੱਲ ਰਿਹਾ, ਦੋਨੇ ਟੀਮਾਂ ਬਹੁਤ ਫਾਸਲਾ ਬਾਈ।
ਆ ਜਾ ਇੱਧਰ ਖਿੜਕੀ ਚੋਂ ਆ ਜਾ। ਮੈਨੂੰ ਪੱਟੀ ਨਹੀਂ ਵੱਜਣੀ।
ਉਹ ਲਾਈ ਜਾਂਦਾ ਗਲੋਬਲ।
ਪਿੱਛੋਂ ਨਾ ਦੇ ਖਿੜਕੀ ਚੋਂ।
ਪਿੱਛੋਂ ਨਹੀਂ, ਉੱਪਰ ਚੱਲ, ਉੱਪਰ ਆ ਜਾ, ਉੱਪਰ ਆ ਜਾ।
ਨਾ ਨਾ, ਰਹਿਣ ਦੇ, ਰਹਿਣ ਦੇ। ਹੋ ਦੇ, ਹੋ ਦੇ, ਹੋ ਦੇ।
ਓਹੋ,
ਥੱਲੇ ਥੱਲੇ
ਮੈਂ ਉਹ ਮਾਰਿਆ ਓਏ ਹੈੱਡ।
ਕਰੀਏ ਰਸ।
ਜਹਾਜ਼ ਛੱਡੀ, ਜਲਦੀ ਆ ਜਾ, ਉੱਪਰ ਆ ਜਾ।
ਮੇਰੇ ਕੋਲ ਹੈ ਨਹੀਂ।
ਆ ਆਉਂਦਾ, ਮੇਰੇ ਬੰਨੀ ਆਉਂਦਾ। ਓਹੋ, ਤੇਰੇ ਕੋਲ ਜਹਾਜ਼ ਹੈ ਨਹੀਂ ਯਾਰ।
ਨਾ।
ਓ ਯਾਰ ਕੀ ਯਾਰ, ਉਹ ਆ ਗਿਆ, ਉਹ ਆ ਗਿਆ ਉੱਪਰ। ਹਾਏ ਓਏ, ਮਾਰਤਾ। ਹੁਣ ਤੈਨੂੰ ਤਾਂ ਤੋਂ ਮਾਰੂਗਾ।
ਉਹ ਕਿੱਥੇ?
ਉਹ ਉੱਪਰ ਚੜ ਗਿਆ, ਉੱਪਰ ਚੜ ਗਿਆ। ਹਾਏ ਓਏ, ਬੜਾ ਬੜਾ ਹੈੱਡ ਮਾਰਿਆ ਯਾਰ ਹਰਮਨ ਨੇ ਤਾਂ। ਆ ਗਿਆ, ਆ ਗਿਆ। ਨਹਾਉਣ ਵੀ ਜਾਣਾ ਯਾਰ।
ਉਹ ਪਹਿਲਾਂ ਦੱਸ ਕਿੱਥੇ ਆ?
ਤੂੰ ਕੱਲਾ ਉਹ ਚੱਕੀ ਬੈਠਾ ਨਾ ਦੂਜੀ।
ਥੱਲੇ ਤਾਂ ਨਹੀਂ? ਥੱਲੇ ਆ ਲੱਗਦਾ ਉਹ। ਹਾਂ, ਉੱਤੇ ਤੇ
ਉੱਪਰ ਆ, ਉੱਪਰ, ਉੱਪਰ ਆ ਉਹ।
ਸਹੀ ਦੱਸ।
ਉੱਪਰ ਚੜਿਆ ਉਹ ਸੱਚੀ ਯਾਰ।
ਨਾ।
ਠੀਕ ਆ, ਚੱਲ ਫਿਰ ਦੇਖਦੇ ਆ ਕੀ ਬਣਦਾ।
ਹਾਂ,
ਉਹ ਆ ਗਿਆ, ਉਹ ਆ, ਉਹ ਨਹੀਂ ਗਿਆ।
ਹੋ ਦੇ ਆ ਸੀ, ਬੈਠ ਬੈਠ ਕੇ ਮਾਰ।
ਹਾਂ, ਲੁਕ ਲੁਕ ਕੇ ਮਾਰਦਾ, ਨੂਬੜੇ ਨਹੀਂ ਲੁਕ ਲੁਕ ਖੇਡਦੇ ਹੁੰਦੇ। ਆ ਗਿਆ ਜੋਨ, ਮਾਰ। ਵੈਰੀ ਗੁੱਡ ਓਏ। ਲਓ ਵੀ ਆਪਣਾ ਨੂੰ ਗੰਨ ਮਿਲ ਗਈ ਆ ਜ਼ਬਰਦਸਤ ਆਪਣੀ। ਕਿੱਥੇ ਆ ਤੂੰ?
ਤੂੰ ਪਿੱਛੇ ਰਹਿ, ਪਿੱਛੇ ਰਹਿ।
ਮੈਂ ਪਿੱਛੇ ਪਿੱਛੇ ਕਵਰਿੰਗ ਤੇ, ਕਵਰਿੰਗ ਤੇ, ਕਵਰਿੰਗ ਤੇ
ਕਰ ਕਰ ਕਰ, ਜਲਦੀ ਜਲਦੀ ਕਰ ਕਰ, ਹੁਣ ਕਰ, ਜਲਦੀ ਕਰਨਾ ਪਾਪਾ।
ਕਰਤਾ ਦਿੱਤਾ।
ਲਾਤੀ ਗਲੂਬਰ, ਗਲੂਬਰ ਹਟਾ ਦੀ ਪਾਪਾ। ਬਸ ਮਾਰ ਦੇ, ਬੰਬ ਛੱਡ ਦਿਆ। ਆ ਗਿਆ ਇੱਕ ਪਿਆਰ ਨੂੰ। ਹਰਮਨ ਗਿਆ। ਹੱਡ ਸ਼ਾਟ, ਜੰਪ ਮਾਰ ਕੇ ਮਾਰੂਗਾ। ਜਿੱਤਾਂਗੇ। ਇੱਕ ਕਿੱਥੇ? ਇੱਕ
ਇੱਥੇ ਹੋਊਗਾ ਨੂਬੜਾ ਜਿਹਾ ਉਹ।
ਉਹ ਪਤਾ ਨਹੀਂ ਕਿੱਥੇ ਹੋ ਸੀ। ਜਿੱਤ ਗਏ।
ਜਿੱਤ ਗਏ ਬਾਈ, ਕਰਤਾ ਬੋਇਆ। ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ ਜਲਦੀ ਜਲਦੀ। ਬਹੁਤ ਸਿਰਾ ਮੈਚ ਲੱਗਿਆ ਬਾਈ, ਨਜ਼ਾਰਾ ਆ ਗਿਆ, ਨਜ਼ਾਰਾ।